ਮੈਂ ਨਾ ਕੁਛ ਕੁ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਗਾਜ਼ਾ ਪੱਟੀ ਦੇ ਉੱਤੇ ਵੀ ਗਾਜ਼ਾ ਪੱਟੀ ਦੇ ਵਿੱਚ ਜੰਗ ਦੇ ਚੱਲਦੇ ਹੋਏ ਜਿਹੜਾ ਆਪਣਾ ਪੋਲੀਓ ਟੂ ਵਾਇਰਸ ਹੈ ਉਹ ਫੈਲ ਰਿਹਾ, ਕਿਉਂਕਿ ਉੱਥੇ ਮਿਜ਼ਾਈਲਾਂ, ਬੰਬ ਬੁੰਬ ਚੱਲੀ ਜਾਂਦੇ ਰਹਿੰਦੇ ਆ ਅਤੇ ਉਹਦੇ ਨਾਲ ਜਿਹੜਾ ਪੌਣ ਪਾਣੀ ਹੈ ਉਹ ਦੂਸ਼ਿਤ ਹੋ ਗਿਆ ਅਤੇ ਉਹਦੇ ਵਿੱਚੋਂ ਪੋਲੀਓ ਟੂ ਵਾਇਰਸ ਨੇ ਜਨਮ ਲੈ ਲਿਆ ਅਤੇ ਬਹੁਤ ਵੱਡੀ ਗਿਣਤੀ ਵਿੱਚ ਇਜ਼ਰਾਈਲ ਹਮਾਸ ਦੀ ਜੰਗ ਦੇ ਚੱਲਦਿਆਂ ਉੱਥੋਂ ਦੇ ਬੱਚੇ ਪੋਲੀਓ ਦੀ ਲਪੇਟ ਵਿੱਚ ਆ ਗਏ। ਹੁਣ ਪੋਲੀਓ ਬਾਰੇ ਤਾਂ ਮੈਨੂੰ ਕੁਛ ਵੀ ਡਿਸਕਸ ਕਰਨ ਦੀ ਲੋੜ ਨਹੀਂ, ਉਹਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਆ ਵੀ ਉਹ ਕਿੰਨੀ ਖਤਰਨਾਕ ਬਿਮਾਰੀ ਹੈ ਅਤੇ ਸਾਰੀ ਉਮਰ ਬੰਦੇ ਦੇ ਨਾਲ ਰਹਿੰਦੀ ਹੈ। ਠੀਕ ਹੈ। ਹੁਣ ਕੁਛ ਕੁ ਕੰਟਰੀਆਂ ਜਿਵੇਂ ਅਮੈਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਠੀਕ ਹੈ, ਹੁਣ ਯੂਕਰੇਨ ਰਸ਼ੀਆ ਦੀ ਵਾਰ ਚੱਲਦੀ ਹੈ। ਹੁਣ ਯੂਕਰੇਨ ਰਸ਼ੀਆ ਦੀ ਵਾਰ ਦੇ ਚੱਲਦੇ ਹੁਣ ਯੂਕਰੇਨ ਦੇ ਵਿੱਚ ਇੰਨੀ ਤਾਕਤ ਹੈਗੀ ਸੀ ਕਿ ਉਹ ਵਾਰ ਨੂੰ ਤਿੰਨ ਸਾਲਾਂ ਤੱਕ ਖਿੱਚ ਕੇ ਲੈ ਜਾਂਦਾ। ਹੁਣ ਅਮੈਰੀਕਾ, ਕੈਨੇਡਾ ਜਾਂ ਜੋ ਵੀ ਵੈਸਟ ਦੀਆਂ ਕੰਟਰੀਆਂ ਇਹ ਕਰਦੀਆਂ ਫੰਡ ਯੂਕਰੇਨ ਨੂੰ, ਚਾਹੇ ਉਹ ਪੈਸੇ ਦੇ ਜ਼ਰੀਏ ਹੋਵੇ, ਚਾਹੇ ਉਹ ਹਥਿਆਰਾਂ ਦੇ ਜ਼ਰੀਏ ਹੋਵੇ, ਠੀਕ ਹੈ। ਤਾਂ ਜਦੋਂ ਉਹਨੂੰ ਫੰਡ ਕਰਦੀਆਂ ਤਾਂ ਯੂਕਰੇਨ ਅੱਜ ਰਸ਼ੀਆ ਦੇ ਵਿੱਚ ਤੱਕ ਘੁਸ ਗਿਆ, ਸਿਰਫ ਤੇ ਸਿਰਫ ਇਹਨਾਂ ਦੀ ਹੱਲਾਸ਼ੇਰੀ ਦੇ ਕਾਰਨ। ਰਸ਼ੀਆ ਕੋਈ ਮਾੜਾ ਮੁਲਕ ਨਹੀਂ। ਹੁਣ ਆਪਾਂ ਵਾਪਸ ਆਈਏ ਆਪਣੀ ਗੱਲ ਤੇ ਜਿਹੜੀ ਆਪਾਂ ਪੋਸਟ ਪਾਈ ਸੀ ਪੋਲੀਓ ਦੀ। ਹੁਣ ਕੁਛ ਕੁ ਲੋਕਾਂ ਨੇ ਉਹਦੇ ਤੇ ਚਿੰਤਾ ਦਰਜ ਕੀਤੀ ਤੇ ਕੁਛ ਕੁ ਲੋਕਾਂ ਨੇ ਉਹ ਪੋਸਟ ਵੇਖ ਕੇ ਸੋਚਿਆ ਹੋਊਗਾ ਵੀ ਆਪਾਂ ਨੂੰ ਕੀ, ਠੀਕ ਹੈ। ਪਹਿਲਾਂ ਤਾਂ ਜਵਾਬ ਦਿੰਦਾ ਮੈਂ ਆਪਾਂ ਨੂੰ ਕੀ ਦਾ। ਉਹ ਮੈਂ ਪੋਸਟ ਪਾਈ ਸੀ ਕਿਉਂਕਿ ਮੈਂ ਸਿੱਖ ਧਰਮ ਵਿੱਚ ਪੈਦਾ ਹੋਇਆ ਤੇ ਮੈਂ ਇੱਕ ਸਿੱਖ ਹਾਂ। ਮੇਰਾ ਧਰਮ ਪਹਿਲਾਂ ਤਾਂ ਜਿਹੜੀ ਸ੍ਰਿਸ਼ਟੀ ਹੈ, ਜਿਹੜਾ ਨੇਚਰ ਹੈ, ਉਹਦੇ ਤੇ ਬੇਸਡ ਹੈ, ਦੂਜਾ ਇਨਸਾਨੀਅਤ ਤੇ, ਕਿਉਂਕਿ ਆਪਾਂ ਗੱਲ ਕਰ ਲਈਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਦੇ ਵਿੱਚ ਨੇਚਰ ਦੀ ਗੱਲ ਹੋਈ ਹੈ। ਦੂਜੀ ਗੱਲ ਇਨਸਾਨੀਅਤ ਦੀ। ਹੁਣ ਇਨਸਾਨੀਅਤ ਦਾ ਮਤਲਬ ਇਹ ਨਹੀਂ ਵੀ ਆਪਾਂ ਇਨਸਾਨੀਅਤ ਦਿਖਾਉਣੀ ਹੈ, ਜਿਹੜਾ ਬੰਦਾ ਸਿੱਖ ਹੈ ਆਪਣੇ ਵਿੱਚੋਂ ਹੈ, ਆਪਾਂ ਉਹਦੇ ਲਈ ਹੀ ਇਨਸਾਨੀਅਤ ਦਿਖਾਉਣੀ ਹੈ। ਕਿਉਂਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਮੌਜੂਦਾ ਲੀਡਰ ਹੋਣ ਦੇ ਬਾਵਜੂਦ ਪਹਾੜੀ ਰਾਜਿਆਂ ਲਈ ਐਡਾ ਵੱਡਾ ਸ਼ਹਾਦਤ ਦੇ ਕੇ ਐਡਾ ਵੱਡਾ ਬਲੀਦਾਨ ਦਿੱਤਾ। ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਇਨਸਾਨੀਅਤ ਦੀ ਗੱਲ ਕਰਾਂ, ਕਿਉਂਕਿ ਜੇ ਮੈਂ ਆਪਣੀ ਕੌਮ ਨੂੰ, ਆਪਣੇ ਆਪ ਨੂੰ ਸਾਰੀ ਦੁਨੀਆ ਤੋਂ ਵੱਖ ਮੰਨਦਾ ਤਾਂ ਮੈਂ ਆਪਦੇ ਆਪ ਨੂੰ ਅੱਗੇ ਲਿਜਾਣ ਲਈ ਦੁਨੀਆ ਦੀ ਗੱਲ ਵੀ ਕਰਾਂ।
ਜੇ ਆਪਾਂ ਦੁਨੀਆ 'ਚ ਵਿਚਰਨ ਲਈ ਇੱਕ ਵੱਖਰੇ ਖਿੱਤੇ ਦੀ ਮੰਗ ਕਰਦੇ ਹਾਂ, ਤਾਂ ਆਪਾਂ ਨੂੰ ਦੁਨੀਆ ਦੀ ਗੱਲ ਵੀ ਕਰਨੀ ਪੈਣੀ ਕਿ ਲੋਕ ਸਿੱਖਾਂ ਤੇ ਇੰਨਾ ਪ੍ਰਾਊਡ ਹੋਣ, ਇਕੱਲੀ ਗੱਲ ਹੀ ਨਹੀਂ, ਉਹਦੇ ਤੇ ਚਿੰਤਾ ਦਰਜ ਵੀ ਕਰੋ। ਹੁਣ ਆਪਣੇ ਕੋਲੇ ਤਿੰਨ ਕੰਮ ਹੁੰਦੇ ਆ। ਪਹਿਲਾ, ਜੇ ਕਿਸੇ ਸਿੰਗਰ ਦੀ ਪੋਸਟ ਹੈ, ਉਹਦੇ ਥੱਲੇ ਕਮੈਂਟਾਂ 'ਚ ਜਾ ਕੇ ਗਾਲਾਂ ਕੱਢਣੀਆਂ, ਨਹੀਂ ਸਾਡਾ ਤਾਂ ਆਹ ਹੈ, ਤੁਸੀਂ ਭੇਡ, ਤੁਹਾਡਾ ਯੇ ਵੋ। ਦੂਜਾ, ਜਿਹੜੇ ਸੋਸ਼ਲ ਮੀਡੀਆ ਵਾਲੇ ਤੁਹਾਡੇ ਬਣਾਏ ਆ ਸੁੱਖ ਰਤੀਆ, ਸੋਨੂ ਸੀਤੋ ਵਾਲਾ, ਉਹਦੇ ਥੱਲੇ ਜਾ ਕੇ ਵਾਹ ਬਾਈ ਘੈਂਟ ਹੈ, ਉਹਦੀਆਂ ਪੋਸਟਾਂ ਦੇਖਣੀਆਂ। ਤੇ ਹੁਣ ਆਪਣੇ ਕੋਲੇ ਇੰਟਰਨੈਟ ਤਾਂ ਚੱਲਦਾ ਹੀ ਆ, ਕਿਉਂ ਨਾ ਆਪਾਂ ਤੀਜਾ ਕੰਮ ਇਹ ਵੀ ਬਣਾ ਲਈਏ ਕਿ ਆਪਾਂ ਜੋ ਦੁਨੀਆ ਦੇ ਵਿੱਚ ਚੱਲ ਰਿਹਾ, ਪਹਿਲਾਂ ਤਾਂ ਆਪਾਂ ਜੀਓ ਪੋਲੀਟਿਕਸ ਨੂੰ ਸਮਝੀਏ ਕਿ ਜੀਓ ਪੋਲੀਟਿਕਸ ਹੁੰਦੀ ਕੀ ਹੈ, ਜੀਓ ਪੋਲੀਟਿਕਸ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਬੇਸਿਕਲੀ ਪੂਰੀ ਦੁਨੀਆ ਦੀ ਰਾਜਨੀਤੀ, ਉਹਨੂੰ ਸਮਝ ਕੇ ਉਹਦੇ ਤੇ ਆਪਾਂ ਚਿੰਤਾ ਦਰਜ ਵੀ ਕਰਾਉਣੀ ਸ਼ੁਰੂ ਕਰ ਦਈਏ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਕਿ ਸਿੰਗਰਾਂ ਦੀ ਗੱਲ ਨਾ ਕਰੋ, ਸਿੰਗਰਾਂ ਦੀ ਗੱਲ ਕਰੋ, ਇੰਟਰਟੇਨਮੈਂਟ ਵੀ ਜ਼ਰੂਰੀ ਹੈ। ਪਰ ਹੁਣ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਇਹ ਆਪਦੇ ਆਪ ਨੂੰ ਇਨਸਾਨੀਅਤ ਦੇ ਮਸੀਹੇ ਕਹਿੰਦੇ ਆ ਕਿ ਸਾਡੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਇਨਸਾਨਾਂ ਦੀ ਸੁਣੀ ਜਾਂਦੀ ਹੈ, ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਧ ਇਨਸਾਨਾਂ ਦੀ ਗੱਲ ਹੁੰਦੀ ਆ, ਕੋਈ ਇਨਸਾਨ ਕੁਛ ਵੀ ਕਹਿ ਸਕਦਾ। ਹੁਣ ਜੇ ਇਹ ਯੂਕਰੇਨ ਵਾਰ ਨੂੰ ਫੰਡ ਕਰੀ ਜਾਂਦੇ ਆ, ਤਿੰਨ ਸਾਲਾਂ ਤੱਕ ਇਹ ਵੈਸਟ ਦੇ ਮੁਲਕ ਉਸ ਜੰਗ ਨੂੰ ਖਿੱਚ ਕੇ ਲਿਜਾ ਸਕਦੇ ਆ। ਫਿਰ ਇਜ਼ਰਾਈਲ ਹਮਾਸ ਦੀ ਜੰਗ ਤਾਂ ਹੈ ਹੀ ਛੋਟੀ ਜਿਹੀ, ਉਸ ਜੰਗ ਨੂੰ ਦਸਾਂ ਦਿਨਾਂ ਲਈ ਸੀਜ਼ ਫਾਇਰ ਕਰਨਾ ਇਹਨਾਂ ਦੇ ਖੱਬੇ ਹੱਥ ਦਾ ਕੰਮ ਹੈ। ਇਹ ਹੁਕਮ ਨਹੀਂ ਦੇ ਸਕਦੇ ਕਿ ਇਸ ਜੰਗ ਨੂੰ ਸੀਜ਼ ਫਾਇਰ ਕਰੋ ਤਾਂ ਜੋ ਉੱਥੇ ਜਿਹੜੇ ਬੱਚੇ ਪੋਲੀਓ ਦਾ ਸ਼ਿਕਾਰ ਹੋ ਰਹੇ ਆ ਉਹਨਾਂ ਨੂੰ ਅਸੀਂ ਬੂੰਦਾਂ ਪਿਆ ਸਕੀਏ। ਮੈਂ ਮੰਨਦਾ ਵੀ ਹੁਣ ਸੋਸ਼ਲ ਮੀਡੀਆ ਆ ਗਿਆ, ਹੁਣ ਇਹ ਦੁਨੀਆ ਉਹ ਨਹੀਂ ਰਹੀਗੀ, ਹੁਣ ਇਸ ਉੱਤੇ ਆਪਾਂ ਚਿੰਤਾ ਦਰਜ ਕਰਵਾਉਣੇ ਆ। ਅੱਗੇ ਆਪਣੇ ਪਹਿਲਾਂ ਟਾਈਮ ਹੁੰਦਾ ਸੀਗਾ ਵੀ ਆਪਣੇ ਆਪਾਂ ਨੂੰ ਇਕੱਲੇ ਪਿੰਡ ਤੱਕ ਮਤਲਬ ਹੁੰਦਾ ਸੀ, ਫਿਰ ਆਪਦੇ ਜ਼ਿਲ੍ਹੇ ਤੱਕ, ਫਿਰ ਜਦੋਂ ਇੰਟਰਨੈਟ ਚੱਲ ਪਿਆ ਤਾਂ ਆਪਣੇ ਦੇਸ਼ ਤੱਕ। ਹੁਣ ਜੋ ਕੈਨੇਡਾ ਦੇ ਵਿੱਚ ਵਾਪਰ ਰਿਹਾ ਉਹ ਕੈਨੇਡਾ ਦੇ ਵਿੱਚ ਬਾਅਦ ਚੋਂ ਪਤਾ ਲੱਗਦਾ, ਸੋਸ਼ਲ ਮੀਡੀਆ ਦੇ ਜ਼ਰੀਏ ਉਹ ਇੰਡੀਆ ਬੈਠੇ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ। ਹੁਣ ਇਹ ਇੰਨਾ ਆਸਾਨ ਹੋ ਗਿਆ ਕਿ ਆਪਾਂ ਇੱਥੇ ਬੈਠੇ ਕਿਵੇਂ ਕਿਸੇ ਵੀ ਵਿਸ਼ੇ ਤੇ ਜੋ ਦੂਜੇ ਮੁਲਕ ਦੇ ਵਿੱਚ ਚੱਲੀ ਜਾਂਦਾ ਉੱਥੇ ਚਿੰਤਾ ਦਰਜ ਕਰਾਈਏ, ਕਿਉਂਕਿ ਆਪਾਂ ਇੱਕ ਸਪੈਸ਼ਲ ਧਰਮ ਦੇ ਵਿੱਚ ਜਨਮ ਲਿਆ। ਆਪਣੇ ਧਰਮ ਦੇ ਜਿਹੜੇ ਦਸ ਲੀਡਰ ਹੋਏ ਆ ਉਹ ਬਹੁਤ ਹੀ ਸਪੈਸ਼ਲ ਸੀ, ਉਹਨਾਂ ਤੋਂ ਸਾਨੂੰ ਕੀ ਸਿੱਖਿਆ ਮਿਲੀ ਹੈ। ਅਸੀਂ ਇਨਸਾਨੀਅਤ ਤੇ ਵਾਤਾਵਰਨ ਦੀ ਗੱਲ ਕਰਨੀ ਹੈ, ਕਿਉਂਕਿ ਜੇ ਪਾਣੀ ਦੂਸ਼ਿਤ ਹੋ ਰਿਹਾ, ਪਾਣੀ ਮੇਰਾ ਵੀ ਆ, ਪਾਣੀ ਤੁਹਾਡਾ ਵੀ ਆ, ਪਾਣੀ ਤੇ ਸਾਰਿਆਂ ਦਾ ਹੱਕ ਹੈ। ਜੇ ਪਾਣੀ ਦੂਸ਼ਿਤ ਹੋ ਰਿਹਾ, ਤੁਹਾਡਾ ਫਰਜ਼ ਬਣਦਾ ਹੈ ਤੁਸੀਂ ਉਹਦੇ ਤੇ ਗੱਲ ਕਰੋ, ਕਿਉਂਕਿ ਮੇਰੇ ਜਿੰਨਾ ਹੀ ਹੱਕ ਤੇ ਧਰਤੀ ਤੇ ਰਹਿੰਦੇ ਹਰ ਬੰਦੇ ਜਿੰਨਾ ਹੱਕ ਉਸ ਪਾਣੀ ਤੇ ਤੁਹਾਡਾ ਵੀ ਹੈ। ਹੁਣ ਵਾਪਸ ਆਉਣੇ ਆਪਾਂ ਗੱਲ ਰਸ਼ੀਆ ਯੂਕਰੇਨ ਵਾਲੀ ਵਾਰ ਤੇ। ਹੁਣ ਯੂਕਰੇਨ ਜਿਵੇਂ ਮਰਜ਼ੀ ਲਾ ਲਓ, ਰਸ਼ੀਆ ਦੇ ਵਿੱਚ ਥੋੜ੍ਹਾ ਜਿਹਾ ਘੁਸ ਗਿਆ, ਠੀਕ ਹੈ। ਪੁਤਿਨ, ਮੈਂ ਮੰਨਦਾ ਵੀ ਇਹਦੇ ਵਿੱਚ ਪੁਤਿਨ ਦੀ ਕੋਈ ਚਾਲ ਹੋਊ ਜਿਹੜਾ ਕੁਛ ਕਰ ਨਹੀਂ ਰਿਹਾ, ਕਿਉਂਕਿ ਦੂਜੇ ਨੰਬਰ ਦਾ ਮੁਲਕ ਹੈ। ਜੇ ਅਮਰੀਕਾ ਨੂੰ ਕੋਈ ਅੱਖਾਂ ਦਿਖਾ ਸਕਦਾ ਤਾਂ ਉਹ ਰਸ਼ੀਆ ਦਿਖਾ ਸਕਦਾ। ਪੰਜ ਹਜ਼ਾਰ ਤੋਂ ਵੱਧ ਪਰਮਾਣੂ ਬੰਬ ਰੱਖੀ ਬੈਠਾ ਅੰਦਰ ਉਹ। ਜੇ ਯੂਕਰੇਨ ਹੁਣ ਅੰਦਰ ਘੁਸ ਹੀ ਗਿਆ ਤਾਂ ਯੂਕਰੇਨ ਨੇ ਮੰਗ ਕੀਤੀ ਮੈਨੂੰ ਲੌਂਗ ਰੇਂਜ ਮਿਸਾਈਲ ਦਿੱਤੀ ਜਾਵੇ। ਆਸਟ੍ਰੇਲੀਆ ਆ ਵੈਸਟ ਕੰਟਰੀਜ਼ ਨੂੰ ਕਿਹਾ। ਹੁਣ ਯੂਕਰੇਨ ਕੋਲੇ ਲੌਂਗ ਰੇਂਜ ਮਿਸਾਈਲ ਹੈ ਨਹੀਂ ਕਿਉਂਕਿ ਉਹ ਐਮ ਟੀ ਸੀ ਆਰ ਦਾ ਮੈਂਬਰ ਨਹੀਂ। ਹੁਣ ਬੇਸਿਕਲੀ ਐਮ ਟੀ ਸੀ ਆਰ ਦਾ ਮੈਂਬਰ ਇੰਡੀਆ ਹੈਗਾ। ਐਮ ਟੀ ਸੀ ਆਰ ਬਾਰੇ ਆਪਾਂ ਕਿਸੇ ਹੋਰ ਡਿਫਰੈਂਟ ਵੀਡੀਓ 'ਚ ਗੱਲ ਕਰ ਲਾਂਗੇ। ਜਿਹੜੇ ਐਮ ਟੀ ਸੀ ਆਰ ਦੇ ਮੈਂਬਰ ਹੁੰਦੇ ਆ, ਉਹ ਤਿੰਨ ਸੌ ਕਿਲੋਮੀਟਰ ਦੀ ਘੱਟ ਰੇਂਜ ਤੋਂ, ਸੌਰੀ, ਤਿੰਨ ਸੌ ਕਿਲੋਮੀਟਰ ਦੀ ਵੱਧ ਰੇਂਜ ਤੋਂ ਜਿਹੜੀਆਂ ਮਿਸਾਈਲਾਂ ਹੁੰਦੀਆਂ ਉਹ ਰੱਖ ਸਕਦੇ ਆ, ਉਹ ਵੇਚ ਸਕਦੇ ਆ, ਉਹ ਖਰੀਦ ਸਕਦੇ ਆ। ਜਿਹੜੇ ਐਮ ਟੀ ਸੀ ਆਰ ਦੇ ਮੈਂਬਰ ਨਹੀਂ ਹੁੰਦੇ, ਉਹਨਾਂ ਨੂੰ ਤਿੰਨ ਸੌ ਕਿਲੋਮੀਟਰ ਦੀ ਰੇਂਜ ਤੋਂ ਘੱਟ ਘੱਟ ਰੱਖਣੀਆਂ ਪੈਂਦੀਆਂ। ਹੁਣ ਯੂਕਰੇਨ ਐਮ ਟੀ ਸੀ ਆਰ ਦਾ ਮੈਂਬਰ ਹੈ ਨਹੀਂ ਗਾ, ਤਾਂ ਉਹਨੇ ਮੰਗ ਕੀਤੀ ਵੀ ਆਪਦੇ ਲਾਅ ਦੇ ਵਿੱਚ ਹੇਰ ਫੇਰ ਕਰਕੇ ਮੈਨੂੰ ਮਿਜ਼ਾਈਲ ਦਿੱਤੀ ਜਾਵੇ, ਕਿਉਂਕਿ ਮੈਂ ਰਸ਼ੀਆ ਦੇ ਵਿੱਚ ਇਸ ਟਾਈਮ ਘੁਸ ਚੁੱਕਿਆ ਤੇ ਮੈਂ ਰਸ਼ੀਆ ਦੀ ਰਾਜਧਾਨੀ ਤੇ ਮਿਜ਼ਾਈਲ ਮਾਰਨੀ ਆ। ਹੁਣ ਇੱਥੇ ਕੈਨੇਡਾ ਕਹਿੰਦਾ ਹੈ ਵੀ ਉਹਨੂੰ ਲੌਂਗ ਰੇਂਜ ਮਿਸਾਈਲ ਦੇਣੀ ਚਾਹੀਦੀ ਆ। ਅਮਰੀਕਾ ਕਹਿੰਦਾ ਵੀ ਅਸੀਂ ਵਿਚਾਰ ਕਰਦੇ ਹਾਂ ਦੇਣੀ ਆ ਕਿ ਨਹੀਂ, ਵੀ ਪੁਤਿਨ ਤੇ ਮਾਰਨ ਲਈ। ਹੁਣ ਪੁਤਿਨ ਕਹਿੰਦਾ ਵੀ ਫਿਰ ਤੁਸੀਂ ਦੇ ਕੇ ਦੇਖ ਲਓ, ਮੈਂ ਪੰਜ ਹਜ਼ਾਰ ਬੰਬ, ਐਟਮ ਬੰਬ ਦੀਵਾਲੀ ਤੇ ਚਲਾਉਣ ਲਈ ਨਹੀਂ ਰੱਖੇਗੀ। ਹੁਣ ਪੁਤਿਨ ਤਾਂ ਬਹਾਨਾ ਹੀ ਭਾਲਦਾ ਹੈ, ਕਿਉਂਕਿ ਇਸ ਜੰਗ ਦੇ ਮਹਾਜ਼ ਤੇ ਉਹਨੇ ਚਾਈਨਾ ਤੇ ਇੰਡੀਆ ਨੂੰ ਦੋ ਕੁ ਦਿਨ ਪਹਿਲਾਂ ਇਕੱਠੇ ਕਰਤਾ। ਬਾਰਡਰ ਤੇ ਜਿਹੜੀ ਟੈਨਸ਼ਨ ਵਧੀ ਸੀ, ਚਾਹੇ ਉਹ ਗਲਵਾਨ ਹੋਵੇ ਜਾਂ ਕੋਈ ਹੋਰ ਪੋਸਟਾਂ ਹੋਣ, ਉੱਥੋਂ ਇੰਡੀਅਨ ਫੋਰਸ ਪਿੱਛੇ ਹਟ ਗਈ ਤੇ ਚਾਈਨੀਜ਼ ਫੋਰਸ ਪਿੱਛੇ ਹਟ ਗਈ, ਕਿਉਂਕਿ ਪੁਤਿਨ ਨੂੰ ਪਤਾ ਹੈ ਜੇ ਇੰਡੀਆ ਤੇ ਚਾਈਨਾ ਵਿੱਚ ਟੈਨਸ਼ਨ ਰਹੂਗੀ, ਜੇ ਕੱਲ੍ਹ ਨੂੰ ਮੇਰੇ ਤੇ ਮਾੜੀ ਮੁਸੀਬਤ ਆਉਂਦੀ ਆ, ਤਾਂ ਇੱਕ ਇੰਡੀਆ ਤੇ ਇੱਕ ਚਾਈਨਾ, ਇਹਦੇ ਤੋਂ ਬਿਨਾਂ ਮੈਂ ਨਾਟੋ ਕੰਟਰੀਜ਼, ਯਾਨੀ ਕਿ ਜਿਹੜੀਆਂ ਨਾਟੋ ਦੀਆਂ ਬੱਤੀ ਕੰਟਰੀਆਂ ਅੱਜ ਦੇ ਟਾਈਮ 'ਚ, ਉਹਨਾਂ ਨਾਲ ਮੈਂ ਨਹੀਂ ਲੜ ਸਕਦਾ। ਹੁਣ ਜੇ ਉਹ ਲੌਂਗ ਰੇਂਜ ਮਿਸਾਈਲ ਦੇ ਦਿੰਦੇ ਆ ਤਾਂ ਯੂਕਰੇਨ ਨੇ ਇਹਨਾਂ ਤੇ ਮਾਰ ਦੇਣੀ ਆ, ਤਾਂ ਫਿਰ ਪੁਤਿਨ ਨੇ ਪਹਿਲਾ ਬੰਬ ਸਿੱਟਣਾ ਲੰਡਨ ਸ਼ਹਿਰ ਤੇ, ਦੂਜਾ ਬੰਬ ਸਿੱਟਣਾ ਨਿਊਯਾਰਕ ਤੇ। ਯੂਕਰੇਨ ਤੇ ਤਾਂ ਉਹ ਸਿੱਟੂਗਾ ਹੀ ਸਿੱਟੂਗਾ, ਕਿਉਂਕਿ ਲੌਂਗ ਰੇਂਜ ਮਿਸਾਈਲ ਇਹਨਾਂ ਵੈਸਟ ਵਾਲਿਆਂ ਨੇ ਦਿੱਤੀ ਤਾਂ ਫਿਰ ਅਗਲਾ ਇਹੀ ਆਖੂਗਾ ਨਾ ਵੀ ਤੁਸੀਂ ਬਾਹਾਂ ਫੜ ਕੇ ਮੇਰੇ ਮੇਰੀਆਂ ਬਾਹਾਂ ਫੜ ਕੇ ਮੈਨੂੰ ਯੂਕਰੇਨ ਤੋਂ ਕਟਾਈ ਜਾਂਦੇ ਆ, ਤਾਂ ਫਿਰ ਤੁਸੀਂ ਵੀ ਆ ਜਾਓ।
ਜਦੋਂ ਪਰਮਾਣੂ ਬੰਬ ਇੱਕ ਅੱਧਾ ਚੱਲ ਗਿਆ ਤਾਂ ਵਰਲਡ ਵਾਰ ਥ੍ਰੀ ਹੋ ਗਈ, ਤਾਂ ਇਹ ਪੂਰੀ ਦੁਨੀਆ ਨੇ ਦੋ ਗੁੱਟਾਂ ਵਿੱਚ ਵੰਡ ਜਾਣਾ, ਇੱਕ ਪਾਸੇ ਬੱਤੀ ਨਾਟੋ ਦੇ ਦੇਸ਼ ਤੇ ਦੂਜੇ ਪਾਸੇ ਬ੍ਰਿਕਸ ਦੇ ਪੰਜ ਦੇਸ਼, ਤੇ ਇਹਨਾਂ ਦੀ ਮਦਦ ਕਰਨ ਇਰਾਕ ਵਰਗੇ ਹੋਰ ਦੇਸ਼ ਵੀ ਮੂਹਰੇ ਆ ਸਕਦੇ ਆ। ਨਾ ਚਾਹੁੰਦੇ ਹੋਏ ਵੀ ਇੰਡੀਆ ਨੂੰ ਯੁੱਧ ਵਿੱਚ ਕੁੱਦਣਾ ਹੀ ਕੁੱਦਣਾ ਪੈਣਾ ਹੈ। ਜੇ ਇੰਡੀਆ ਇੱਕ ਵਾਰੀ ਯੁੱਧ ਵਿੱਚ ਕੁੱਦ ਗਿਆ ਤਾਂ ਅਮਰੀਕਾ ਇੰਡੀਆ ਤੇ ਹਮਲਾ ਵੀ ਕਰ ਸਕਦਾ। ਜਦੋਂ ਇੰਡੀਆ ਤੇ ਹਮਲਾ ਹੋਊਗਾ ਤੇ ਇੰਡੀਆ ਦੇ ਵਿੱਚ ਇੱਕ ਪੰਜਾਬ ਨਾਮ ਦਾ ਸੂਬਾ ਵੀ ਆ ਜਿੱਥੇ ਅਸੀਂ ਰਹਿੰਦੇ ਆ। ਹੁਣ ਤੁਹਾਡੀ ਸੋਨੂ ਸੀਤੋ ਵਾਲਾ ਇਹ ਦੂਜੀਆਂ ਤੀਜੀਆਂ ਚੀਜ਼ਾਂ ਤਾਂ ਦੇਖੀ ਜਾਂਦੇ ਆ, ਤੁਸੀਂ ਜੀਓ ਪੋਲੀਟਿਕਸ ਤੇ ਨਹੀਂ ਇੰਟਰਸਟ ਦਿੰਦੇ, ਤਾਂ ਉਸ ਟਾਈਮ ਜਦੋਂ ਦੇਸ਼ ਜੰਗ ਦੇ ਵਿੱਚ ਹੋਊਗਾ ਤਾਂ ਸਾਰੇ ਪਾਸਿਓਂ ਆਯਾਤ ਨਿਰਯਾਤ, ਜਿਵੇਂ ਆਪਣੇ ਲੂਣ ਵਗੈਰਾ ਆਉਂਦੇ ਆ, ਜਿਹੜੀਆਂ ਆਪਣੀਆਂ ਜ਼ਰੂਰੀ ਚੀਜ਼ਾਂ ਹੈ, ਜਦੋਂ ਇਹ ਕੁਝ ਸਮੇਂ ਲਈ ਤੇਲ ਖੜ੍ਹ ਜੂਗਾ, ਠੀਕ ਹੈ, ਬਿਜਲੀ ਨਹੀਂ ਆਉਣੀ ਗੀ, ਉਸ ਟਾਈਮ ਆਪਦੇ ਪਰਿਵਾਰ ਨੂੰ ਸਰਵਾਈਵ ਕਰਵਾਉਣ ਲਈ ਤੁਹਾਡੀ ਕੀ ਰਣਨੀਤੀ? ਇਸ ਲਈ ਮੈਂ ਕਹਿੰਦਾ ਥੋੜ੍ਹਾ ਜਿਹਾ ਜੀਓ ਪੋਲੀਟਿਕਸ ਤੇ ਇੰਟਰਸਟ ਦਿਓ, ਥੋੜ੍ਹਾ ਜਿਹਾ ਮਾਰਸ਼ਲ ਆਰਟ ਦੇ ਵਿੱਚ ਟ੍ਰੇਨਡ ਹੋਵੋ ਤਾਂ ਜੋ ਤੁਸੀਂ ਆਪਦੇ ਪਰਿਵਾਰ ਦੀ ਖੁਦ ਰੱਖਿਆ ਕਰ ਸਕੋ। ਨਿਕਲੋ ਬਾਹਰ ਇਹ ਸੋਨੂ ਸੀਤੋ ਵਾਲੇ ਇਹ ਸਿੰਗਰਾਂ ਦੇ ਵਿੱਚੋਂ, ਇਹ ਜਿਹੜਾ ਆਹ ਦੁੱਖ ਰਤੀਆ ਜੋ ਵੀ ਹੈ, ਇਹ ਸਵਾਦ ਵਾਲੀਆਂ ਚੀਜ਼ਾਂ ਦੇ ਵਿੱਚੋਂ ਨਿਕਲੋ, ਜੀਓ ਪੋਲੀਟਿਕਸ ਤੇ ਇੰਟਰਸਟ ਦਿਓ ਤੇ ਦੇਖੋ ਦੁਨੀਆ ਦੇ ਵਿੱਚ ਹੋਈ ਕੀ ਜਾਂਦਾ ਹੈ ਤੇ ਅੱਗੇ ਅਸੀਂ ਕਿਸ ਤਰ੍ਹਾਂ ਸਰਵਾਈਵ ਕਰਨਾ ਹੈ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਨਾਮ ਮੇਰਾ AJAYDEEP SINGH DHALIWAL ਤੇ ਦੇਸ਼ ਮੇਰਾ ਪੰਜਾਬ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੇਰੀ ਇਸ ਚੈਨਲ ਦੇ ਉੱਤੇ ਸਿਰਫ ਇਨਫੋਰਮੇਸ਼ਨ ਦੇ ਰਿਲੇਟਡ ਹੀ ਵੀਡੀਓ ਆਉਣਗੀਆਂ ਜੋ ਦੁਨੀਆ ਦੇ ਵਿੱਚ ਚੱਲ ਰਿਹਾ। ਮੈਂ ਕਦੇ ਵੀ ਕਿਸੇ ਵੀ ਵੀਡੀਓ ਵਿੱਚ, ਤੁਸੀਂ ਪੁਰਾਣੀਆਂ ਵੀਡੀਓ ਦੇਖ ਸਕਦੇ ਆ, ਮੈਂ ਮੈਂ ਨਹੀਂ ਕੀਤਾ। ਇਹਦੇ ਵਿੱਚ ਸਿਰਫ ਦੁਨੀਆ ਦੀ, ਸਿਰਫ ਟੈਕਨੋਲੋਜੀ ਦੀ ਗੱਲ ਹੋਊਗੀ। ਤੇ ਜੇ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਫੋਲੋ ਕਰ ਲਿਆ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਥੱਲੇ ਕਮੈਂਟ ਕਰੋ ਤੇ ਆਪਦੇ ਯਾਰਾਂ ਦੋਸਤਾਂ ਨਾਲ ਇਸ ਵੀਡੀਓ ਨੂੰ ਸਾਂਝੀ ਕਰੋ। ਧੰਨਵਾਦ।